Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਇੱਕ ਅਲੱਗ ਵਿਸ਼ੇ ਤੇ ਸਾਂਝ ਪਾ ਰਹੇ ਹਾਂ ਜੀ, ਵਿਚਾਰ ਕਰ ਰਹੇ ਹਾਂ। ਜ਼ਿਆਦਾਤਰ ਆਪਾਂ ਗੁਰਬਾਣੀ ਤੇ, ਨਾਮ ਤੇ ਇਸ ਤਰ੍ਹਾਂ ਦੀ ਵਿਚਾਰ ਕਰਦੇ ਹਾਂ, ਪਰ ਅੱਜ ਦਾਸੀ ਦੇ ਮਨ ਵਿੱਚ ਪਰਮੇਸ਼ਰ ਜੀ ਨੇ ਇੱਕ ਹੋਰ ਵਿਸ਼ਾ ਲਿਆਂਦਾ ਹੈ। ਗੱਲ ਕੁਛ ਇਸ ਤਰ੍ਹਾਂ ਹੋਈ ਕਿ ਪਿਛਲੇ ਇੱਕ ਦੋ ਹਫ਼ਤਿਆਂ 'ਚ ਦਾਸੀ ਦੀ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਰਹੀ। ਜਿਸ ਤਰ੍ਹਾਂ ਵੀ ਇਸ ਸਮੇਂ ਦੇ ਵਿੱਚ ਜੋ ਪਰਮੇਸ਼ਰ ਜੀ ਨੇ ਕਹਿ ਲਓ ਕਿ ਆਪਾਂ ਨੂੰ, ਜਿੱਦਾਂ ਕਹਿ ਦਿਓ ਕਿ ਸਾਡੀ ਅਗਲੀ ਅਸੀਂ ਪੌੜੀ 'ਤੇ ਚੜ੍ਹ ਰਹੇ ਹਾਂ ਜਾਂ ਅਧਿਆਤਮਿਕ ਦੀ ਇਹ ਕਹਿ ਲਓ, ਜਾਂ ਕਹਿ ਲਓ ਕਿ ਜੋ ਸਾਡੇ ਜੀਵਨ ਦੇ ਵਿੱਚ ਸਿੱਖਿਆ ਮਿਲਣ ਵਾਲੀ ਹੈ, ਸਾਡੇ ਵਿੱਚ ਪਰਮੇਸ਼ਰ ਜੀ ਸੁਧਾਰ ਕਰਨਾ ਚਾਹੁੰਦੇ ਨੇ, ਹੈ ਨਾ। ਸਾਨੂੰ ਜਿਹੜੇ ਵੀ ਦੁੱਖ ਮਿਲਦੇ ਨੇ ਉਹ ਸਾਡੇ ਸੁਧਾਰ ਲਈ ਹੁੰਦੇ ਨੇ ਅਤੇ ਉਹਨਾਂ ਦੇ ਵਿੱਚੋਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਹੈ। ਪਰ ਇੱਕ ਜੋ ਦਾਸੀ ਦੇ ਮਨ ਦੇ ਵਿੱਚ ਵਿਚਾਰ ਆਇਆ, ਹੁਣ ਤਕਰੀਬਨ 57 ਸਾਲ ਦੀ ਉਮਰ ਹੈ, ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਇਹ ਵਿਚਾਰ ਆਈ ਕਿ ਮਤਲਬ ਇੰਨਾ ਜੀਵਨ ਲੰਘ ਗਿਆ, ਹੁਣ ਤੇ ਜਿੱਦਾਂ ਕਹਿੰਦੇ ਨੇ ਕਿ ਵੀ ਅੱਗੇ ਵਾਲਾ ਟਾਈਮ ਨੇੜੇ ਆ, ਜਿਹੜਾ ਪਿੱਛੇ ਵਾਲਾ ਉਹ ਜ਼ਿਆਦਾ ਲੰਘ ਗਿਆ। ਫਿਰ ਦੇਖਿਆ ਕਿ ਇਸ ਸਮੇਂ ਦੇ ਦੌਰਾਨ ਕੋਈ ਚੰਗਾ ਕੰਮ ਵੀ ਹੋਇਆ ਕਰ ਹੋਇਆ ਜੋ ਪਰਮੇਸ਼ਰ ਜੀ ਦੀ ਨਜ਼ਰ ਦੇ ਵਿੱਚ ਚੰਗਾ ਹੋ ਜਾਏ। ਕੱਲ੍ਹ ਇੱਕ ਦੇਖਿਆ ਕਿ ਛੋਟੀ ਉਮਰ ਕਹਿ ਲਓ ਵੀ 25-26 ਸਾਲ ਦੇ ਵੀ ਅਤੇ ਇੱਕ ਬਜ਼ੁਰਗ ਸ਼ਾਇਦ 65 ਸਾਲ ਤੋਂ ਵੀ ਉੱਪਰ ਹੋਣ। ਅੱਜ ਕੱਲ੍ਹ ਮੇਰੇ ਖਿਆਲ 'ਚ ਰੋਜ਼ੇ ਚੱਲ ਰਹੇ ਨੇ ਜਾਂ ਰਮਾਦਾਨ ਦਾ ਕਰਕੇ, ਅਤੇ ਉਹਨਾਂ ਵੀਰ ਭੈਣਾਂ ਨੇ ਜਾਂ ਬੱਚਿਆਂ ਨੇ ਵਰਤ ਰੱਖੇ ਹੋਏ ਨੇ ਅਤੇ ਉਹ ਵਲੰਟੀਅਰ ਦੀ ਸੇਵਾ ਕਰ ਰਹੇ ਹੋਸਪਿਟਲ 'ਚ ਨਾ। ਉਹਨਾਂ ਵੱਲ ਦੇਖ ਕੇ ਮਨ 'ਚ ਖਿਆਲ ਆਇਆ ਕਿ ਮੈਂ ਤਾਂ ਇੱਦਾਂ ਕਦੇ ਮਨੁੱਖਤਾ ਦੀ ਸੇਵਾ ਕੀਤੀ ਨਹੀਂ ਗੀ। ਇਸ ਤਰ੍ਹਾਂ ਕਿਸੇ ਜਿੱਦਾਂ ਰੋਗੀ ਦੀ ਜਾਂ ਕਿਸੇ ਇਸ ਤਰ੍ਹਾਂ ਦੀ ਜਗ੍ਹਾ 'ਤੇ ਜਾ ਕੇ।
ਤੇ ਵੀ ਇੰਨੀ ਪਿੱਛੇ ਉਮਰ ਲੰਘ ਗਈ ਆ ਵੀ ਕਦੇ ਵੀ ਇੱਦਾਂ ਦੀ ਸੇਵਾ ਨਹੀਂ ਕੀਤੀ। ਸ਼ਾਇਦ ਕੋਈ ਮਾੜਾ ਮੋਟਾ ਕਿਤੇ ਇੱਧਰ ਉੱਧਰ ਕੁਛ ਕਰ ਦਿੱਤਾ ਹੋਣਾ ਕਿ ਮਤਲਬ ਇਸ ਤਰ੍ਹਾਂ ਪੂਰਾ ਆਪਣਾ ਦਿਨ ਇੱਦਾਂ ਨਹੀਂ ਬਿਤਾਇਆ ਕਦੇ, ਜਿਹਨੂੰ ਕਹਿੰਦੇ ਨੇ ਵੋਲੰਟੀਅਰ, ਹੈ ਨਾ, ਬਿਨਾਂ ਪੈਸੇ ਤੋਂ ਸੇਵਾ ਕਰਨੀ, ਜਿਸ ਤਰ੍ਹਾਂ ਵੀ ਆਪਾਂ ਕਹਿ ਦਈਏ ਵੀ ਸੇਵਾ ਇਸ ਤਰ੍ਹਾਂ ਦੀ, ਰੋਗੀਆਂ ਦੀ ਸੇਵਾ ਕਰਨੀ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਦੇਖ ਕੇ ਮਨ ਦੇ ਵਿੱਚ ਆਉਂਦਾ ਕਿ ਜਦੋਂ ਅਸੀਂ ਛੋਟੀ ਉਮਰ ਦੇ ਵਿੱਚ ਹੀ ਹੁੰਦੇ ਹਾਂ, ਚਲੋ ਕਈ ਦਫਾ ਕਹਿ ਲਓ ਕਿ 17-18 ਸਾਲ ਦੀ ਉਮਰ ਤੱਕ ਤੇ ਜਿੱਦਾਂ ਦਿਮਾਗ ਹੀ ਨਹੀਂ ਇੱਧਰ ਨੂੰ ਚੱਲਦਾ, ਹੈ ਨਾ। ਫਿਰ ਮੰਨ ਲਓ ਕਿ ਉਦੋਂ ਬਾਅਦ ਸੋਚੀਏ ਕਿ ਸਾਡੇ ਮਨ ਦੇ ਵਿੱਚ ਜਿੱਦਾਂ ਮਨੁੱਖਤਾ ਦੀ ਸੇਵਾ ਕਰਨ ਦਾ ਕਦੇ ਖਿਆਲ ਆਇਆ ਹੋਵੇ, ਇਹ ਤੇ ਆਇਆ ਹੀ ਨਹੀਂ ਗਾ। ਸਾਨੂੰ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਅਸੀਂ ਚੰਗਾ ਦੇਖਦੇ ਹਾਂ, ਸਾਡੇ ਮਨ ਦੇ ਵਿੱਚ ਵੀ ਉਤਸ਼ਾਹ ਹੋਏ ਕਿ ਅਸੀਂ ਚੰਗਾ ਕਰੀਏ। ਜੋ ਅਸੀਂ ਹੁਣ ਭੁਗਤ ਰਹੇ ਹਾਂ, ਉਹ ਅਸੀਂ ਪਿਛਲਾ ਬੀਜਿਆ ਵੱਢ ਰਹੇ ਹਾਂ। ਜੋ ਅਸੀਂ ਹੁਣ ਬੀਜਣਾ, ਇਹ ਅਸੀਂ ਅੱਗੇ ਨੂੰ ਵੱਢਣਾ। ਯਕੀਨ ਜਾਣਨਾ ਸੰਗਤ ਜੀ, ਇਹ ਬਿਲਕੁਲ ਸੱਚ ਹੈ ਕਿ ਅਸੀਂ ਆਪਣਾ ਬੀਜਿਆ ਹੀ ਵੱਢਦੇ ਹਾਂ। ਇਸ ਨੂੰ ਦਾਸੀ ਕਿਸੇ ਹੋਰ ਬਹੁਤ ਜ਼ੋਰ ਨਾਲ ਨਹੀਂ ਦੱਸ ਸਕਦੀ, ਪਰ ਇਹ 101% ਸੱਚ ਆ ਕਿ ਅਸੀਂ ਆਪਣਾ ਹੀ ਬੀਜਿਆ ਵੱਢਦੇ ਹਾਂ। ਜੋ ਅਸੀਂ ਮਾੜਾ ਕੀਤਾ, ਸਾਨੂੰ ਉਹਦਾ ਫਲ ਭੋਗਣਾ ਹੀ ਪੈਂਦਾ, ਚਾਹੇ ਉਹ ਐਸੇ ਜਨਮ ਦੇ ਵਿੱਚ ਭੋਗ ਲਈਏ, ਚਾਹੇ ਅਗਲੇ। ਇਹ ਉਹ ਜਿਹਨੇ ਸਾਡਾ ਲੇਖਾ ਕਰਨਾ, ਇਹ ਉਹਦੇ 'ਤੇ ਨਿਰਭਰ ਆ। ਇੱਕ ਹੋਰ ਗੱਲ ਸੁਣਨ ਦੇ ਵਿੱਚ ਆਈ, ਜਿਸ ਤਰ੍ਹਾਂ ਇੱਕ ਬਾਬਾ ਪ੍ਰੇਮਾਨੰਦ ਜੀ ਨੇ ਨਾ, ਜਿਨ੍ਹਾਂ ਦੇ ਬਾਰੇ ਸੁਣਿਆ ਕਿ ਉਹਨਾਂ ਦੀ ਪਿਛਲੇ 18-19 ਸਾਲ ਤੋਂ ਉਹਨਾਂ ਦੀ ਕਿਡਨੀ ਨਹੀਂ ਹੈ ਦੋਨੋਂ, ਅਤੇ ਉਹ ਕਿੰਨਾ ਸੋਹਣਾ ਪ੍ਰਚਾਰ ਕਰ ਰਹੇ ਨੇ, ਮਨੁੱਖਤਾ ਨੂੰ ਅਧਿਆਤਮ ਵੱਲ ਲਾ ਰਹੇ ਨੇ। ਇਸ ਤਰ੍ਹਾਂ ਦਾਸੀ ਨੂੰ ਸੁਣਨ ਦੇ ਵਿੱਚ ਆਇਆ ਕਿ ਕੋਈ ਕਿਸੇ ਦੀ ਗੱਲ ਸੁਣਾ ਰਹੇ ਸੀ ਕਿ ਕੋਈ ਗੋਰੀ ਹੈ, ਉਹ ਪਿਛਲੇ 25 ਸਾਲਾਂ ਤੋਂ ਵੀ ਡਾਇਲਸਿਸ ਕਰਾ ਰਹੀ ਆ। ਫਿਰ ਮਨ ਦੇ ਵਿੱਚ ਆਇਆ ਕਿ ਇੱਕ ਤੇ ਇਹ ਬਾਬਾ ਜੀ ਜੋ ਮਤਲਬ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਨੇ, ਇੱਕ ਉਹ ਭੈਣ ਜੀ ਦੀ ਗੱਲ ਸੁਣੀ, ਪਰ ਪਤਾ ਨਹੀਂ ਮਤਲਬ ਉਹਨਾਂ ਦੀ ਜਿਹੜੀ ਅਧਿਆਤਮਿਕ ਅਵਸਥਾ ਕੀ ਆ, ਕਿ ਉਹ ਵੀ ਕਹਿੰਦੇ ਸੁਣਿਆ ਕਿ ਵੀ 25 ਸਾਲ ਤੋਂ ਕਹਿੰਦੇ ਕਰਾ ਰਹੇ ਨੇ ਤੇ ਵੀ ਠੀਕ ਨੇ।
ਇੱਥੇ ਵੀ ਫਿਰ ਹੁਣ ਇਹ ਆ ਗਿਆ ਕਿ ਜੋ ਅਸੀਂ ਪਿਛਲੇ ਕਰਮ ਕੀਤੇ ਨੇ, ਉਹ ਅਸੀਂ ਹੁਣ ਭੋਗ ਰਹੇ ਹਾਂ। ਕਿ ਜਿਵੇਂ ਇਹਨਾਂ ਨੂੰ, ਬਾਬਾ ਜੀ ਹੋਣਾਂ ਨੂੰ ਵੀ ਇਹ ਦੁੱਖ ਸਹਿਣਾ ਪੈ ਰਿਹਾ। ਇਹਨਾਂ ਨੂੰ ਆਪਾਂ ਨੂੰ ਪਤਾ ਕਿ ਇਹ ਇਸ ਮਾਰਗ 'ਤੇ ਚੱਲੇ ਹੋਏ ਨੇ। ਤੇ ਦੂਜਾ ਉਹ ਭੈਣ ਜੀ ਦੇ ਬਾਰੇ ਗੱਲ ਸੁਣੀ, ਉਹਨਾਂ ਬਾਰੇ ਪਤਾ ਨਹੀਂ, ਪਰ ਕਿਉਂਕਿ ਇਹ ਸਾਡੇ ਪਿਛਲੇ ਨੇ, ਕੋਈ ਪਿਛਲਾ ਚੰਗਾ ਕੀਤਾ ਹੋਇਆ ਕਿ ਇਹ ਦੋਨਾਂ ਨੂੰ ਦੁੱਖ ਸਹਿਣ ਦੀ ਸਮਰੱਥਾ ਮਿਲੀ ਹੋਈ ਆ। ਜੋ ਹੁਣ ਅਸੀਂ ਕਰ ਰਹੇ ਹਾਂ, ਉਹ ਅਸੀਂ ਅੱਗੇ ਨੂੰ ਵੱਢਣਾ ਹੈ। ਔਰ ਇਹ ਪੱਕਾ ਹੈ, ਇਹਦੇ ਵਿੱਚ 0.0.0.1% ਵੀ ਕੋਈ ਝੂਠ ਨਹੀਂ ਹੈ, ਪੱਕਾ ਹੀ ਹੈ। ਇਸ ਤਰ੍ਹਾਂ ਦੀਆਂ ਇਹ ਗੱਲਾਂ ਦੇਖ ਕੇ, ਇਸ ਤਰ੍ਹਾਂ ਦਾ ਜੋ ਥੋੜ੍ਹੇ ਦਿਨਾਂ ਤੋਂ ਇਹ ਦਾਸੀ ਨੂੰ ਕਈ ਚੀਜ਼ਾਂ ਦੇ ਵਿੱਚੋਂ ਦੀ ਜਾਣਾ ਪੈ ਜਾ ਰਿਹਾ, ਇਹ ਬਿਲਕੁਲ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਪਰਮੇਸ਼ਰ ਜੀ ਇਹ ਜਿਹੜਾ ਸਾਡਾ ਮਨੁੱਖਾ ਜਨਮ ਹੈ, ਇਹਦੀ ਜਿਹੜੀ ਇਹ ਸੱਚਾਈ ਹੈ ਕਿ ਇਹ ਕਿਸ ਤਰ੍ਹਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰ ਨੂੰ ਇਹਨੇ ਚੱਲ ਪੈਣਾ ਹੈ। ਇਹਦਾ ਮਤਲਬ ਜਿਹੜਾ ਦੁੱਖ ਸੁੱਖ ਹੈ ਸਰੀਰ ਦੇ ਨਾਲ, ਪਤਾ ਨਹੀਂ ਕਿਹੜੇ ਵੇਲੇ ਕਿੱਥੋਂ ਕੀ ਸ਼ੁਰੂ ਹੋ ਜਾਣਾ ਹੈ। ਇਹਦੇ ਬਾਰੇ ਸਾਨੂੰ ਬਿਲਕੁਲ ਵੀ ਕਿਸੇ ਨੂੰ ਪਤਾ ਨਹੀਂਗਾ। ਇਹ ਤੇ ਜਿਸ ਤਰ੍ਹਾਂ ਅੱਜ ਅਸੀਂ ਪੂਰੇ 9 ਵਰ 9 ਆ, ਕੱਲ੍ਹ ਅਸੀਂ ਪਤਾ ਨਹੀਂ ਕਿਸ ਬਿਮਾਰੀ ਨਾਲ ਪਏ ਆ। ਇਸ ਲਈ ਸਾਨੂੰ ਦਾਸੀ ਦੇ ਜਿਹੜੀਆਂ ਸਾਰੀਆਂ ਅੱਜ ਗੱਲਾਂ ਕਰ ਰਹੀ ਆ, ਇਸ ਦਾ ਇੱਕ, ਸਿਰਫ ਇੱਕ ਇਹੀ ਇਹਦਾ ਆਪ ਜੀ ਨਾਲ ਸਾਂਝ ਪਾਉਣ ਦਾ ਮਕਸਦ ਹੈ ਕਿ ਸਾਨੂੰ ਕੋਈ ਚੰਗਾ ਕਰਮ ਕਰਨ ਦੇ ਲਈ ਉਡੀਕ ਬਿਲਕੁਲ ਨਹੀਂ ਕਰਨੀ ਚਾਹੀਦੀ। ਸਾਨੂੰ ਅੱਜ ਪਤਾ ਹੈ ਜਿਹੜਾ ਆਹ ਸਾਹ ਲੈ ਰਹੇ ਹਾਂ, ਸਾਨੂੰ ਕੱਲ੍ਹ ਦੇ ਜਾਂ ਹੁਣੇ ਹੀ ਆਹ ਜਿਹੜਾ 5 ਮਿੰਟ ਨੂੰ ਸਾਨੂੰ ਸਾਹ ਆਉਣਾ, ਜਾਂ ਮਿੰਟ ਨੂੰ ਵੀ ਕਹਿ ਦਿਓ, ਪਤਾ ਨਹੀਂ ਉਹਦੇ ਵਿੱਚ ਕੀ ਬਦਲ ਹੋ ਜਾਣਾ, ਕੀ ਤਬਦੀਲੀ ਆ ਜਾਣੀ ਆ। ਚਾਹੇ ਕੋਈ ਦੁੱਖ ਵੱਡਾ, ਚਾਹੇ ਕੋਈ ਦੁੱਖ ਛੋਟਾ, ਚਾਹੇ ਕੋਈ ਬਿਮਾਰੀ ਵੱਡੀ ਆ, ਚਾਹੇ ਕੋਈ ਛੋਟੀ ਆ, ਪਰ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕਿਸੇ ਵੀ ਵਕਤ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆ ਜਾਣਾ। ਬਿਲਕੁਲ ਕੋਈ ਸਾਨੂੰ ਇਸ ਜਿਹੜਾ ਇਹ ਮਨੁੱਖਾ ਸਰੀਰ ਆ, ਇਹਦਾ ਕੋਈ ਭਰੋਸਾ ਨਹੀਂ ਗਾ।
ਕੋਈ ਬਣੀ ਹੋਈ ਚੀਜ਼ ਆ, ਉਹਦਾ ਹੁੰਦਾ ਕਿ ਸਾਲ ਕੱਢ ਜੂ, 2 ਸਾਲ ਕੱਢ ਦੂ, ਕੋਈ ਗੱਡੀ ਮੋਟਰ ਆ, ਕਹਿੰਦੇ ਇੰਨੀ ਦੇਰ ਚੱਲ ਜੂਗੀ। ਪਰ ਇਹ ਸਰੀਰ ਦਾ ਕੋਈ ਭਰੋਸਾ ਨਹੀਂ। ਅਸੀਂ ਆਦਮੀ ਹਾਂ ਇੱਕਦਮ ਹੀ। ਇਸ ਲਈ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਜੋ ਵੀ ਚੰਗਾ ਕਰਮ ਕਰਨਾ ਚਾਹੁੰਦੇ ਹਾਂ, ਸਾਨੂੰ ਕੋਈ ਢਿੱਲ ਨਹੀਂ ਕਰਨੀ ਚਾਹੀਦੀ। ਕਦੇ ਸਾਨੂੰ ਇਹ ਨਹੀਂ ਉਹਦਾ ਨਾਮ ਜਪਣ ਲਈ, ਗੁਰਬਾਣੀ ਨਾਲ ਜੁੜਨ ਲਈ, ਕੋਈ ਸੇਵਾ ਕਰਨ ਦੇ ਲਈ, ਕਿਸੇ ਦੀ ਮਦਦ ਕਰਨ ਦੇ ਲਈ, ਕਿਸੇ ਵੀ ਚੰਗੇ ਕਰਮ ਦੇ ਲਈ ਬਿਲਕੁਲ ਢਿੱਲ ਨਾ ਕਰੀਏ। ਗੁਰਬਾਣੀ 'ਚ ਆਉਂਦਾ ਨਾ ਕਿ ਕੋਈ ਮਾੜਾ ਕਰਮ ਕਰਨ ਦੇ ਲਈ ਤਾਂ ਢਿੱਲ ਕਰ ਲਈਏ, ਪਰ ਚੰਗਾ ਕਰਮ ਦੇ ਲਈ ਨਹੀਂ। ਤੁਰੰਤ ਚੰਗੇ ਕਰਮ ਲਈ ਅਸੀਂ ਤਿਆਰ ਹੋ ਜਾਈਏ ਕਿ ਪਤਾ ਨਹੀਂ ਕਿਹੜਾ ਸਾਹ ਆਖਰੀ ਹੋਏ। ਇਸੇ ਲਈ ਸਾਸ ਗਿਰਾਸ ਜਪਣਾ, ਪਤਾ ਨਹੀਂ ਕਿਹੜਾ ਸਾਸ ਆਖਰੀ ਹੋਏ। ਕਿਸੇ ਦਾ ਵੀ ਕੋਈ ਭਰੋਸਾ ਨਹੀਂ। ਕੋਈ ਬਜ਼ੁਰਗ ਆ, ਕੋਈ ਬੱਚਾ, ਕੋਈ ਜਵਾਨ, ਕਿਸੇ ਦੀ ਕੋਈ ਜਿੱਦਾਂ ਇਹ ਨਹੀਂ ਹੈ ਕਿ ਵੀ ਹਾਂ ਇੰਨਾ ਹੈ। ਇਹ ਤੇ ਉਸ ਦਾਤੇ ਦੇ ਰੰਗ ਨੇ। ਉਹ ਆਪੇ ਹੀ ਫਿਰ ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਸਾਨੂੰ ਕਿਸੇ ਚੀਜ਼ 'ਚ ਪਾ ਕੇ ਸਮਝਾਉਂਦਾ, ਕਿਸੇ ਹਾਲਾਤ ਦੇ ਵਿੱਚੋਂ ਅਸੀਂ ਲੰਘਦੇ ਹਾਂ, ਫਿਰ ਅਸੀਂ ਸਮਝਦੇ ਹਾਂ। ਪਰ ਉਹਦਾ ਨਿਆਂ ਬੜਾ ਸੱਚਾ, ਉਹ ਅਨਿਆਂ ਨਹੀਂ ਕਰਦਾ। ਉਹ ਸਾਡਾ ਮਾਤਾ ਪਿਤਾ, ਸਾਡੀ ਸੰਭਾਲ ਵੀ ਸਾਰਿਆਂ ਦੀ ਆਪੇ ਕਰਦਾ। ਆਓ ਆਪਾਂ ਸਾਰੇ ਅੱਜ ਤੋਂ ਹੀ ਉਹਦਾ ਨਾਮ ਜਪੀਏ, ਹੁਣ ਤੋਂ ਹੀ ਜਪੀਏ, ਹੁਣ ਤੋਂ ਹੀ ਮਨੁੱਖਤਾ ਦੀ ਸੇਵਾ ਜਿੰਨੀ ਕਰ ਸਕੀਏ ਕਰੀਏ, ਚੰਗੇ ਕਰਮ ਕਰੀਏ, ਜੋ ਸਾਡਾ ਆਉਣ ਵਾਲਾ ਸਮਾਂ ਚੰਗਾ ਹੋਏ, ਲੋਕ ਤੇ ਪਰਲੋਕ ਸਾਡੇ ਸੁਹੇਲੇ ਹੋ ਜਾਣ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਸੰਗਤ ਜੀ।